ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ।
ਜੀ ਹਾਂ, ਤੁਸੀਂ ਵੇਖ ਰਹੇ ਹੋ randhawa paramjit YouTube channel ਔਰ ਮੈਂ randhawa paramjit ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ ਨਵੀਂ ਵੀਡੀਓ, ਇਸ ਉਮੀਦ ਨਾਲ ਕਿ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ ਔਰ ਆਪਣੇ ਕੀਮਤੀ ਸੁਝਾਵਾਂ ਨਾਲ ਵੀ ਸਾਨੂੰ ਨਿਵਾਜ਼ੋਗੇ। ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਅਸੀਂ ਇਸ ਚੈਨਲ ਨੂੰ ਕਿਵੇਂ ਹੋਰ ਬਿਹਤਰ ਬਣਾ ਸਕਦੇ ਹਾਂ ਤੁਹਾਡੇ ਵਾਸਤੇ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਬੈਲ ਆਈਕਨ ਪ੍ਰੈਸ ਵੀ ਕਰ ਲੈਣੀ ਤਾਂ ਕਿ ਰੋਜ਼ ਜਿਹੜੀ ਅਸੀਂ ਵੀਡੀਓ ਪਾਉਂਦੇ ਹਾਂ ਉਹ ਤੁਹਾਡੇ ਵਾਸਤੇ ਪੁੱਜਦਾ ਹੁੰਦੀ ਰਹੇ ਔਰ ਤੁਸੀਂ ਨਿਰੰਤਰ ਉਹਨਾਂ ਵੀਡੀਓਜ਼ ਦਾ ਆਨੰਦ ਮਾਣਦੇ ਰਹੋ। ਆ ਦੋਸਤੋ, ਸਾਡੇ ਚੈਨਲ ਦਾ ਮਕਸਦ, ਸਾਡੇ ਚੈਨਲ ਦਾ ਮਿਸ਼ਨ ਪੰਜਾਬੀ ਲੋਕ ਵਿਰਸੇ ਨੂੰ ਸੰਭਾਲ ਕੇ ਰੱਖਣਾ ਹੈ YouTube ਦੀ ਕੋਮਲ ਹਿੱਕੜੀ ਵਿੱਚ, ਔਰ ਇਸ ਵਕਤ ਤੋਂ ਅਸੀਂ ਪੰਜਾਬੀ ਲੋਕ ਕਾਵਿ ਰੂਪਾਂ ਨੂੰ ਆਪਣੇ ਚੈਨਲ ਤੇ ਪ੍ਰਮੁੱਖਤਾ ਦੇ ਰਹੇ ਹਾਂ। ਤੁਸੀਂ ਵੀ ਜੇਕਰ ਪੰਜਾਬੀ ਲੋਕ ਕਾਵਿ ਰੂਪਾਂ ਵਿੱਚੋਂ ਕਿਸੇ ਨੂੰ ਗਾਉਣਾ ਜਾਣਦੇ ਹੋ, ਜਿਵੇਂ ਢੋਲਕੀ ਦੇ ਗੀਤ, ਸਿੱਠਣੀਆਂ, ਜਾਗੋ, ਮਾਹੀਏ, ਟੱਪੇ, ਬੋਲੀਆਂ, ਤਾਂ ਆਪਣੀ ਵੀਡੀਓ ਬਣਾ ਕੇ ਫਟਾਫਟ ਸਾਨੂੰ ਭੇਜੋ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਲੇਕਿਨ ਤੁਹਾਡਾ ਯੋਗਦਾਨ YouTube ਦੇ ਵਾਸਤੇ ਔਰ ਪੰਜਾਬੀ ਲੋਕ ਵਿਰਸੇ ਨੂੰ ਸੰਭਾਲਣ ਦੇ ਵਾਸਤੇ ਬਹੁਤ ਹੀ ਵੱਡਮੁੱਲਾ ਹੋਏਗਾ ਔਰ ਮੈਂ ਉਮੀਦ ਕਰਦਾ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰੋਗੇ ਔਰ ਵੀਡੀਓ ਆਪਣੀ ਜਲਦੀ ਬਣਾ ਕੇ ਭੇਜੋਗੇ। ਦੂਸਰੀ ਗੱਲ ਦੋਸਤੋ ਇਹ ਵੀ ਰੱਖਣਾ ਕਿ ਯਾਦ ਰੱਖਣਾ ਕਿ ਜੇ ਚੈਨਲ ਸਬਸਕ੍ਰਾਈਬ ਕਰਨ ਦੇ ਬਾਵਜੂਦ ਔਰ ਬੈਲ ਪ੍ਰੈਸ ਕਰਨ ਦੇ ਬਾਵਜੂਦ ਤੁਹਾਨੂੰ ਸਾਡੀ ਨੋਟੀਫਿਕੇਸ਼ਨ YouTube ਵੱਲੋਂ ਨਾ ਮਿਲੇ, ਤਾਂ ਉਸ ਸੂਰਤ ਵਿੱਚ ਤੁਸੀਂ ਇੱਕ ਕੰਮ ਕਰਨਾ ਕਿ ਸਵੇਰੇ ਸਾਢੇ ਨੌ ਵਜੇ YouTube ਤੇ ਜਾ ਕੇ ਸਾਡੇ ਚੈਨਲ ਦਾ ਨਾਮ ਲਿਖੋ ਔਰ ਬੋਲ ਕੇ ਜਾਂ ਲਿਖ ਕੇ, ਤੇ ਵੀਡੀਓ ਤੁਹਾਡੇ ਲੇਟੈਸਟ ਸਾਹਮਣੇ ਆ ਜਾਏਗੀ, ਤੁਸੀਂ ਆਨੰਦ ਮਾਣ ਸਕਦੇ ਹੋ। ਇਹ ਵੀ ਯਕੀਨੀ ਹੈ ਕਿ ਤੁਸੀਂ ਜੇ ਸਾਡੇ ਚੈਨਲ ਵਾਸਤੇ ਆਪਣਾ ਯੋਗਦਾਨ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਲਓ। ਵੀਡੀਓ ਬਣਾਉਣ ਤੋਂ ਪਹਿਲਾਂ ਜਾਂ ਭੇਜਣ ਤੋਂ ਪਹਿਲਾਂ ਅਸੀਂ ਸਾਰਾ ਕੁਝ ਸਮਝਾ ਦਿਆਂਗੇ ਕਿ ਵੀਡੀਓ ਨੂੰ ਕਿਵੇਂ ਬਣਾਉਣਾ ਹੈ। ਦੂਸਰੀ ਕੋਸ਼ਿਸ਼ ਸਾਡੀ ਦੋਸਤੋ ਹੈ ਕਿ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਉਹਨਾਂ ਨੂੰ ਅਸੀਂ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਜਨਰੇਸ਼ਨ ਜਿਹੜੀਆਂ ਨੇ ਉਹ ਪੰਜਾਬੀ ਲੋਕ ਵਿਰਸੇ ਦੇ ਨਾਲ ਹਮੇਸ਼ਾ ਜੁੜੀਆਂ ਰਹਿਣ ਔਰ ਉਹਨਾਂ ਨੂੰ ਪੰਜਾਬੀ ਵਿਆਹਾਂ ਦੀ ਸ਼ਾਨੋ ਸ਼ੌਕਤ ਦਾ ਹਮੇਸ਼ਾ ਅਹਿਸਾਸ ਹੁੰਦਾ ਰਹੇ। ਤੁਹਾਡੇ ਘਰਾਂ ਵਿੱਚ ਵੀ ਮੈਰਿਜ ਨਾਲ ਸੰਬੰਧਿਤ ਬਹੁਤ ਸਾਰੀਆਂ ਵੀਡੀਓ ਹੋਣਗੀਆਂ, ਤੁਸੀਂ ਸਾਨੂੰ ਇਸ ਚੈਨਲ ਵਾਸਤੇ ਦਿਓ, ਅਸੀਂ ਉਹਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ। ਲੇਕਿਨ ਸਮਾਜ ਵਾਸਤੇ ਤੁਹਾਡੀ ਕੰਟਰੀਬਿਊਸ਼ਨ, ਇਹ ਯੋਗਦਾਨ ਬਹੁਤ ਹੀ ਪ੍ਰਸ਼ੰਸਾਯੋਗ ਰਹੇਗਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ ਅਕਸਰ YouTube ਨੂੰ ਸਰਚ ਕਰਦੇ ਨੇ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੀ ਜਾਣਕਾਰੀ ਲੈਣ ਵਾਸਤੇ, ਔਰ ਤੁਹਾਡੀ ਇਹ ਵੀਡੀਓ ਉਹਨਾਂ ਨੂੰ ਇਹ ਜਾਣਕਾਰੀ ਮੁਹੱਈਆ ਕਰ ਸਕਦੀ ਹੈ। ਸਾਡੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਲੱਭਣ ਦਾ ਇੱਕ ਸੌਖਾ ਤਰੀਕਾ, ਤੁਸੀਂ YouTube ਤੇ ਜਾਓ, ਸਾਡੇ ਚੈਨਲ ਦਾ ਨਾਮ ਲਿਖੋ ਔਰ ਪੰਜਾਬੀ ਵਿਆਹ ਦੀ ਉਸ ਰਸਮ ਦਾ ਨਾਮ ਲਿਖੋ ਤੁਸੀਂ ਜੋ ਲੱਭਣੀ ਚਾਹੁੰਦੇ ਹੋ, ਜਿਵੇਂ ਜਾਗੋ Randhawa Paramjit, ladies sangeet Randhawa Paramjit, VATNA ceremony Randhawa Paramjit ਔਰ ਇਸ ਤਰ੍ਹਾਂ ਹੀ punjabi ਲੋਕ ਕਾਵਿ ਰੂਪ ਜਿਵੇਂ ਸਿੱਠਣੀਆਂ randhawa paramjit, ਲੋਕ ਗੀਤ randhawa paramjit, ਸੁਹਾਗ randhawa paramjit, ਘੋੜੀਆਂ randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇੰਜੋਏ ਕਰ ਸਕਦੇ ਹੋ। ਓਕੇ ਦੋਸਤੋ, take care, bye bye, thank you.
Randhawa Paramjit YouTube channel ਦੇ ਸਾਰੇ ਹੀ ਸਰੋਤਿਆਂ ਨੂੰ PARAMJIT KAUR PAMMI ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ, ਜੀ ਆਇਆਂ ਆਖਦੀ ਹੈ ਜੀ। ਇਹ ਜੋ ਗੀਤ ਹਨ, ਇਹ ਮੇਰੇ ਨਾਲ ਹੀ ਵੱਡੇ ਹੋਏ ਹਨ, ਮੇਰੇ ਨਾਲ ਹੀ ਬੁੱਢੇ ਹੋ ਚੱਲੇ ਹਨ, ਪਰ ਮੈਂ ਨਾ ਗੀਤਾਂ ਦਾ ਤੇ ਨਾ ਗੀਤਾਂ ਨੇ ਮੇਰਾ ਸਾਥ ਛੱਡਿਆ ਹੈ। ਇਹ ਮੇਰੇ ਨਾਲ ਨਾਲ ਹੀ ਪਰਛਾਵੇਂ ਦੀ ਤਰ੍ਹਾਂ ਤੁਰਦੇ ਆ ਰਹੇ ਹਨ ਅਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੈਂ ਇਹਨਾਂ ਗੀਤਾਂ ਨੂੰ ਗਾਉਂਦੀ ਗਾਉਂਦੀ ਇਸ ਦੁਨੀਆ ਤੋਂ ਅਲਵਿਦਾ ਆਖ ਜਾਵਾਂ। ਤੇ ਮੇਰਾ ਤੇ ਗੀਤਾਂ ਦਾ ਜਿਉਂਦੇ ਜੀ ਹਮੇਸ਼ਾ ਸਾਥ ਬਣਿਆ ਰਹੇ। ਇਹ ਜੋ ਗੀਤ ਮੈਂ ਅੱਜ ਪੇਸ਼ ਕਰਨ ਜਾ ਰਹੀ ਹਾਂ, ਇਸ ਵਿੱਚ ਉਸ ਮਾਂ ਦੇ ਦਿਲ ਦਾ ਹਾਲ ਹੈ ਜਿਸ ਨੂੰ ਪਰਮਾਤਮਾ ਨੇ ਬੱਚੇ ਦੀ ਪ੍ਰਾਪਤੀ ਨਹੀਂ ਕਰਵਾਈ ਜਾਂ ਜਿਸ ਦੀ ਗੋਦ ਸੱਖਣੀ ਹੈ, ਉਸ ਦੇ ਦਿਲ ਦਾ ਹਾਲ ਹੈ ਇਸ ਗੀਤ ਵਿੱਚ। ਤਾਂ ਉਹ ਕਹਿੰਦੀ ਹੈ ਕਿ ਭਾਵੇਂ ਉਹ ਆਪਣੇ ਕੋਲੋਂ ਲੱਖ ਦੋ ਲੱਖ ਦੇ ਕੇ ਪੁੱਤਰ ਲੈ ਲਵੇ, ਕਿਸੇ ਤੋਂ ਪੁੱਤਰ ਮੁੱਲ ਵਿਕਦਾ ਲੈ ਲਵੇ, ਪਰ ਦੱਸਿਆ ਗਿਆ ਹੈ ਕਿ ਪੁੱਤਰ ਕਦੇ ਮੁੱਲ ਨਹੀਂ ਵਿਕਦੇ। ਗੀਤ ਦੇ ਬੋਲ ਬੜੇ ਸੋਹਣੇ ਹਨ, ਚਲੋ ਫਿਰ ਪੇਸ਼ ਕਰਦੇ ਹਾਂ, ਤੁਸੀਂ ਵੀ ਮੇਰੇ ਨਾਲ ਗੁਣਗੁਣਾਓ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਭਾਬੋ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ ਰੰਗ ਲਾਲ ਪਾਬੋ ਸੁਹਾਗਣ ਨੇ ਤੋੜਿਆ। ਸਿੰਘ ਜੀ ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਕੀਹਦੇ ਵਿਹੜੇ ਵਾਜੇ ਜੀ ਵੱਜਦੇ। ਸਿੰਘ ਜੀ ਅੱਧੀ ਅੱਧੀ ਰਾਤ ਤੇ ਪਹਿਰ ਦੇ ਤੜਕੇ, ਕੀਹਦੇ ਵਿਹੜੇ ਵਾਜੇ ਜੀ ਵੱਜਦੇ। ਗੋਰੀਏ ਵੱਡੇ ਵੀਰੇ ਘਰ ਜੰਮਿਆ ਏ ਲਾਲ, ਉਹਦੇ ਵਿਹੜੇ ਵਾਜੇ ਨੀ ਵੱਜਦੇ। ਗੋਰੀਏ ਵੀਰੇ ਘਰ ਜੰਮਿਆ ਏ ਲਾਲ, ਉਹਦੇ ਵਿਹੜੇ ਵਾਜੇ ਨੀ ਵੱਜਦੇ। ਸਿੰਘ ਜੀ ਪੰਨ ਸੂਟਾਂ ਵਾਜੇ ਮੈਂ ਕਰਾਂ ਟੋਟੇ ਚਾਰ, ਸਾਡੇ ਵਿਹੜੇ ਵਾਜੇ ਨਾ ਵੱਜਦੇ। ਸਿੰਘ ਜੀ ਪੰਨ ਸੂਟਾਂ ਵਾਜੇ ਮੈਂ ਕਰਾਂ ਟੋਟੇ ਚਾਰ, ਸਾਡੇ ਵਿਹੜੇ ਵਾਜੇ ਕਿਉਂ ਨਾ ਵੱਜਦੇ। ਗੋਰੀਏ ਨਾ ਪੰਨੀ ਵਾਜੇ ਨਾ ਕਰੀਂ ਟੋਟੇ ਚਾਰ, ਕਰਮਾਂ ਦੇ ਨਾਲ ਵਾਜੇ ਨੀ ਵੱਜਦੇ। ਗੋਰੀਏ ਨਾ ਪੰਨੀ ਵਾਜੇ ਨਾ ਕਰੀਂ ਟੋਟੇ ਚਾਰ, ਕਰਮਾਂ ਦੇ ਨਾਲ ਵਾਜੇ ਨੀ ਵੱਜਦੇ। ਸਿੰਘ ਜੀ ਪੁੱਤਰਾਂ ਦੀਆਂ ਮਾਵਾਂ ਦੀ ਬੜੀ ਏ ਮਜਾਜ, ਮੈਂ ਹੀ ਨਿਮਾਣੀ ਜਿਹੀ ਹੋ ਰਹੀ ਆਂ। ਸਿੰਘ ਜੀ ਪੁੱਤਰਾਂ ਦੀਆਂ ਮਾਵਾਂ ਦੀ ਬੜੀ ਏ ਮਜਾਜ, ਮੈਂ ਹੀ ਨਿਮਾਣੀ ਜਿਹੀ ਹੋ ਰਹੀ ਆਂ। ਗੋਰੀਏ ਪੁੱਤਰਾਂ ਦੀਆਂ ਮਾਵਾਂ ਦੀ ਬੜੀ ਸੇਜ, ਤੇਰੀ ਸੇਜ ਚੰਬੇ ਦੀਆਂ ਕਲੀਆਂ ਗੋਰੀਏ। ਪੁੱਤਰਾਂ ਦੀਆਂ ਮਾਵਾਂ ਦੀ ਬੜੀ ਮੈਲੀ ਸੇਜ, ਤੇਰੀ ਸੇਜ ਚੰਬੇ ਦੀਆਂ ਕਲੀਆਂ। ਸਿੰਘ ਜੀ ਇੱਕ ਲੱਖ ਦੇਵਾਂ ਮੈਂ ਦੇਵਾਂ ਲੱਖ ਚਾਰ, ਮੁੱਲ ਵਿਕੇ ਪੁੱਤਰ ਮੈਂ ਲੈਨੀ ਆਂ। ਸਿੰਘ ਜੀ ਇੱਕ ਲੱਖ ਦੇਵਾਂ ਮੈਂ ਦੇਵਾਂ ਲੱਖ ਚਾਰ, ਮੁੱਲ ਵਿਕੇ ਪੁੱਤਰ ਮੈਂ ਲੈਨੀ ਆਂ। ਗੋਰੀਏ ਇੱਕ ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਵਿਕੇ ਪੁੱਤਰ ਨਾ ਲੱਭਦੇ। ਗੋਰੀਏ ਇੱਕ ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਵਿਕੇ ਪੁੱਤਰ ਨਾ ਲੱਭਦੇ। ਸਿੰਘ ਜੀ ਵੱਜ ਗਏ ਜਿੰਦਰੇ ਤੇ ਪੈ ਗਏ ਜੰਗਾਲ, ਕਰਮਾਂ ਦੇ ਨਾਲ ਜਿੰਦਰੇ ਜੀ ਖੁੱਲਦੇ। ਸਿੰਘ ਜੀ ਵੱਜ ਗਏ ਜਿੰਦਰੇ ਤੇ ਪਏ ਨੇ ਜੰਗਾਲ, ਕਰਮਾਂ ਦੇ ਨਾਲ ਜਿੰਦਰੇ ਜੀ ਖੁੱਲਦੇ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਸਿੰਘ ਜੀ ਇਮਲੀ ਦਾ ਬੂਟਾ ਤੇ ਨਾ ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਧੰਨਵਾਦ।